MANN SAAB, ਕਾਮ ਕ੍ਰੋਧ ਦੇ ਚੱਕਰਾਂ 'ਚ ਅਸੀਂ ਫਸੇ ਦੇ ਹਾਂ ਤੇ ਸ਼ਾਂਤੀ ਅਸੀਂ ਕਿਸ ਤਰ੍ਹਾਂ ਪਾਈਏ?
ਹਾਂ, ਦੇਖੋ, ਜਿਹੜੀਆਂ ਇਹ ਦੋ ਪਾਵਰਸ ਹੈਗੀਆਂ, ਕਾਮ ਤੇ ਕ੍ਰੋਧ। ਕਾਮ ਜਿਹੜਾ ਆ ਮੂਲ ਆਧਾਰ ਚੱਕਰ ਫਸਟ ਜਿਹੜਾ ਸਾਡਾ ਸੈਂਟਰ ਹੈ, ਇਹ ਸਾਰੀ ਜਿਹੜੀ ਦੁਨੀਆ ਦੀ ਜਿਹੜੀ ਕਾਇਨਾਤ ਆ, ਉਹਦੀ ਜੜ ਹੈ।
ਅੱਛਾ, ਹਾਂਜੀ। ਹਾਂਜੀ। ਅੱਛਾ।
ਇਹ ਜਿਹੜੀ ਜੜ ਜਦੋਂ ਤੰਦਰੁਸਤ ਹੋਏਗੀ, ਉਦੋਂ ਬੂਟਾ ਤੰਦਰੁਸਤ ਹੋਏਗਾ, ਹਨਾ?
ਹਾਂਜੀ। ਹਾਂ।
ਅਸਲ ਦੇ ਵਿੱਚ ਕਾਮ ਜਿਹੜਾ ਹੈਗਾ, ਇਹ ਸਾਡੇ ਜਿਹੜੀ ਅੰਦਰ ਜਿਹੜੀਆਂ ਸ਼ਕਤੀਆਂ ਹੈਗੀਆਂ ਪੰਜ, ਉਹਨਾਂ ਦਾ ਪਹਿਲਾ ਚੱਕਰ ਹੈਗਾ।
ਹਾਂਜੀ। ਅੱਛਾ।
ਇਸ ਚੱਕਰ ਦੇ ਉੱਤੇ ਜਦੋਂ ਅਸੀਂ ਗੱਲ ਕਰਾਂਗੇ ਤੇ ਇਹ ਜਿਹੜਾ ਚੱਕਰ ਹੈ ਮਰਦ ਦਾ, ਆਲਵੇਜ਼ ਐਕਟਿਵ ਹੈ।
ਹਾਂਜੀ। ਅੱਛਾ।
ਕੋਈ ਵੀ ਮਰਦ ਇਸ ਦੁਨੀਆ ਦਾ ਜਿਹੜਾ ਹੈਗਾ, ਉਹ ਹਰ ਵੇਲੇ ਕਾਮ ਦੇ ਲਈ ਤਿਆਰ ਹੈ।
ਹਾਂਜੀ। ਹਾਂਜੀ।
ਉਹਨੂੰ ਉਹਨੂੰ ਹਰ ਪਾਸੇ ਕਾਮ ਨੱਚਦਾ ਨਜ਼ਰ ਆਉਂਦਾ, ਉਹ ਕਾਮਨਾਵਾਂ ਦਾ ਫੜਿਆ ਆ ਬੰਦਾ ਆ।
ਆ ਹਾਂਜੀ। ਹਾਂਜੀ।
ਉਹਨੂੰ ਜਿਹੜਾ ਵੀ ਜਦੋਂ ਵੀ ਕਿਸੇ ਨੂੰ ਵੀ ਦੇਖਦਾ ਆ, ਉਹ ਉਹਦੇ ਅੰਦਰ ਕਾਮਨਾ ਉੱਠਦੀ ਹੈ। ਚਾਹੇ ਕੋਈ ਗੱਡੀ ਵੱਡੀ ਦੇਖਦਾ, ਕਾਮ ਉੱਠੀ, ਔਰਤ ਦੇਖਦਾ, ਕਾਮ ਉੱਠਿਆ।
ਹਾਂਜੀ। ਹਾਂ, ਠੀਕ ਹੈ।
ਮਟੀਰੀਅਲ ਹੋਵੇ ਚਾਹੇ ਕੁਝ ਹੋਵੇ।
ਹਾਂਜੀ।
ਅੱਛਾ, ਇਹ ਚੱਕਰ ਜਿਹੜਾ ਮਰਦ ਦਾ ਐਕਟਿਵ ਹੈ, ਨੰਬਰ ਇੱਕ, ਇਹ ਅੰਡਰਸਟੈਂਡ ਕਰ ਲਓ, ਔਰਤ ਦਾ ਐਕਟਿਵ ਨਹੀਂ ਹੈ।
ਅੱਛਾ। ਅੱਛਾ।
ਜਿਹੜਾ ਸੈਕੰਡ ਚੱਕਰਾ ਹੈਗਾ ਆ, ਉਹ ਹੈਗਾ ਜਿਹਨੂੰ ਆਪਾਂ ਕ੍ਰੋਧ ਕਹਿੰਦੇ ਆ।
ਹਾਂਜੀ।
ਅਸਲ 'ਚ ਕ੍ਰੋਧ ਨਹੀਂ, ਉਹਨੂੰ ਸਵਾਦ ਦੇ ਸਥਾਨ ਕਹਿੰਦੇ ਆ।
ਠੀਕ ਹੈ। ਠੀਕ ਹੈ।
ਉਹ ਸਵਾਦਾਂ ਦਾ ਚੱਕਰ ਹੈ, ਉਹ ਔਰਤ ਦਾ ਐਕਟਿਵ ਹੈ।
ਅੱਛਾ। ਅੱਛਾ।
ਔਰਤ ਜਿਹੜੀ ਉਹ ਕਾਮ ਨਹੀਂ ਚਾਹੁੰਦੀ, ਔਰਤ ਜਿਹੜੀ ਹੈ ਉਹ ਸਵਾਦਾਂ 'ਚ ਗੁਆਚੀ, ਉਹ ਮਰਦ ਕਾਮ 'ਚ ਗੁਆਚਿਆ।
ਹਾਂਜੀ। ਅੱਛਾ। ਹਾਂਜੀ।
ਹੁਣ ਇਹ ਦੋ ਚੱਕਰ ਹੈ ਜਿਹੜੇ, ਇਹਨਾਂ ਦਾ ਬੈਲੈਂਸ ਹੋਣਾ ਬਹੁਤ ਇੰਪੋਰਟੈਂਟ ਹੈ।
ਅੱਛਾ।
ਦੇਖੋ, ਇੱਕ ਚੱਕਰ ਔਰਤ ਦਾ ਐਕਟਿਵ ਹੈ, ਦੂਜਾ ਮਰਦ ਦਾ ਐਕਟਿਵ ਹੈ।
ਮਰਦ ਦਾ।
ਹੁਣ ਜਿਹੜੀਆਂ ਔਰਤ ਕੀ ਆ, ਉਹ ਅੱਛੇ ਅੱਛੇ ਫੂਡ 'ਚ, ਅੱਛੇ ਕੱਪੜਿਆਂ 'ਚ, ਰੰਗਾਂ 'ਚ ਘੁੰਮਣਾ ਫਿਰਨਾ ਪਸੰਦ ਕਰਦੀ ਆ, ਮੇਕਅਪ, ਉਹਨੂੰ ਹਰ ਇੱਕਦਮ ਹਰ ਤਰ੍ਹਾਂ ਦੀ ਲਗਜ਼ਰੀ ਚਾਹੀਦੀ।
ਹਾਂਜੀ। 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 ਹਾਂ। ਠੀਕ। ਹਾਂ।
ਮਰਦ ਨੂੰ ਨਹੀਂ ਚਾਹੀਦੀ ਲਗਜ਼ਰੀ।
ਹਾਂਜੀ।
ਮਰਦ ਪੈਸਾ ਕਮਾਉਂਦਾ, ਉਹ ਕਹਿੰਦਾ ਪਹਿਲਾਂ ਮੈਂ ਇਕੱਠਾ ਕਰਾਂ, ਫਿਰ ਮੈਂ ਭੋਗਾਂ।
ਆ ਫਿਰ ਖਰਚ, ਹਾਂ।
ਔਰਤ ਕਹਿੰਦੀ ਨਹੀਂ, ਅੱਜ ਹੀ ਮੈਨੂੰ ਅੱਜ ਚਾਹੀਦਾ, ਆਹ ਫੂਡ ਖਾਣਾ ਤਾਂ ਖਾਣਾ ਹੈ।
ਹਾਂ। ਹਾਂ। ਹਾਂ।
ਇਸ ਕਰਕੇ ਜਿਹੜਾ ਇਨਸਾਨ ਹੈਗਾ, ਉਹਨੂੰ ਪਹਿਲਾਂ ਆਪਣੀ ਕਾਮਨਾਵਾਂ ਨੂੰ ਸਮਝਣਾ ਚਾਹੀਦਾ ਕਿ ਮੇਰੇ ਉੱਤੇ ਜਿਹੜੀਆਂ ਮੇਰੀਆਂ ਕਾਮਨਾਵਾਂ ਤਾਂ ਨਹੀਂ ਹਾਵੀ।
ਅੱਛਾ। ਅੱਛਾ, ਠੀਕ ਹੈ।
ਤੇ ਔਰਤ ਨੂੰ ਵੀ ਸਮਝਣਾ ਚਾਹੀਦਾ ਕਿ ਮੇਰੇ ਦੇ ਉੱਤੇ ਜਿਹੜਾ ਇਹ ਸਵਾਦਾਂ ਦਾ ਕਿਤੇ ਜਿਹੜਾ ਉਹ ਪਾਵਰ ਤਾਂ ਨਹੀਂ ਹਾਵੀ ਹੋ ਗਈ ਕਿ ਮੈਂ ਸਾਰੀ ਜਿਹੜੀ ਆਪਣੀ ਕਮਾਈ ਉਹਦੇ 'ਚ ਖਰਚ ਰਹੀ ਹਾਂ।
ਹਾਂਜੀ। ਜੀ ਜੀ। ਹਾਂਜੀ।
ਇਹ ਜਿਹੜੇ ਦੋ ਚੱਕਰ ਪਹਿਲਾਂ ਸਮਝ ਲਓ ਜੋੜੇ 'ਚ ਹੈ। ਫਿਰ ਤੀਜਾ ਚੱਕਰ ਹੈ ਜਿਹੜਾ, ਉਹਨੂੰ ਮਣੀਪੁਰ ਕਹਿੰਦੇ।
ਅੱਛਾ। ਹਾਂਜੀ।
ਜਦੋਂ ਕੋਈ ਬੰਦਾ ਕਾਮ ਦੀ ਤਲਾਸ਼ ਦੇ ਵਿੱਚ ਭਟਕਦਾ ਆ, ਮੰਨ ਲਓ ਉਹਨੇ ਭਾਵੇਂ ਦੁਨੀਆ 'ਚ ਘਰ ਲੈਣਾ, ਇਹ ਵੀ ਕਾਮਨਾ ਆ, ਉਹਨੇ ਵਿਆਹ ਕਰਾਉਣਾ ਆ, ਉਹ ਫਿਰ ਦੇਖਦਾ ਆ ਕਿ ਜਿਸ ਤਰ੍ਹਾਂ ਦੀ ਮੈਂ ਔਰਤ ਨੂੰ ਲੱਭਦਾ ਆ, ਉਹਦੇ ਲਈ ਓਨਾ ਮੇਰੇ ਕੋਲ ਪੈਸਾ ਨਹੀਂ ਹੈ ਜਾਂ ਉਨੀ ਪਾਵਰ ਨਹੀਂ ਹੈ।
ਅੱਛਾ। ਹਾਂਜੀ। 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 ਅੱਛਾ। ਜੀ।
ਉਹ ਫਿਰ ਕੀ ਕਰਦਾ?
ਹਾਂਜੀ।
ਫਿਰ ਉਹ ਪ੍ਰਾਪਰਟੀਆਂ ਇਕੱਠੀਆਂ ਕਰਦਾ, ਮਣੀਪੁਰ ਚੱਕਰ ਜਗਾਉਂਦਾ।
ਅੱਛਾ।
ਔਰਤ ਨਹੀਂ ਇਹਨਾਂ ਚੱਕਰਾਂ 'ਚ ਪੈਂਦੀ ਪ੍ਰਾਪਰਟੀਆਂ 'ਚ, ਉਹਨੂੰ ਪਤਾ ਮਰਦ ਨੇ ਕਮਾ ਲੈਣੀ ਮੇਰੇ ਲਈ।
ਅੱਛਾ। ਹਾਂਜੀ, ਠੀਕ ਹੈ।
ਅੱਛਾ, ਹੁਣ ਜਦੋਂ ਉਹ ਕਮਾ ਲੈਂਦਾ ਹੈ ਜਿਸ ਲਈ ਕਮਾਣ ਤੁਰਿਆ ਸੀ, ਮੰਨ ਲਓ ਵੀ ਮੈਂ ਆਹ ਪਾਣਾ, ਆਹ ਪਾਣਾ, ਫੇਰ ਕੀ ਆ, ਜਦੋਂ ਉਹਦੇ ਕੋਲ ਪੈਸੇ ਆਉਂਦੇ, ਉਹ ਕਹਿੰਦਾ ਫਿਰ ਮੈਂ ਆਹ ਛੋਟੀ ਗੱਡੀ ਕਿਉਂ ਲਵਾਂ, ਹੁਣ ਤਾਂ ਵੱਡੀ ਲਊਂ।
ਹਾਂਜੀ। ਹਾਂਜੀ। ਆਹੋ। ਹਾਂ, ਵੱਡੀ ਲਾ।
ਹੁਣ ਮੈਂ ਐਸੇ ਔਰਤ ਨੂੰ ਜਿਹਨੂੰ ਪਾਣ ਤੁਰਿਆ ਸੀ, ਹੁਣ ਮੈਂ ਵਧੀਆ ਹੀਰੋਇਨ ਨਾਲ ਸ਼ਾਦੀ ਕਰੂੰ,
ਹਾਂ। ਹਾਂਜੀ।
ਠੀਕ ਹੈ ਨਾ?
ਠੀਕ ਹੈ।
ਅੱਛਾ, ਹੁਣ ਕੀ ਆ ਜਿਹੜਾ ਫਿਰ ਇੱਥੇ ਫਿਰ ਉਹ ਮਰਦ ਕੋਲ ਪਾਵਰ ਆ ਜਾਂਦੀ, ਫਿਰ ਪਾਵਰ ਆ ਕੇ ਫਿਰ ਉਹ ਉਹਦੇ ਚ ਹੋਰ ਕਾਮਨਾਵਾਂ ਜਾਗਦੀਆਂ।
ਹਾਂ।
ਅੱਛਾ, ਇੱਥੇ ਉਹ ਖਤਮ ਹੋ ਜਾਂਦਾ।
ਹਾਂਜੀ। ਅੱਛਾ।
ਅਗਲਾ ਚੱਕਰ ਜਿਹੜਾ ਹਾਰਟ ਚੱਕਰ ਆ, ਫਿਰ ਉਹ ਔਰਤ ਦਾ ਐਕਟਿਵ ਹੈ।
ਅੱਛਾ।
ਔਰਤ ਜਦੋਂ ਕਿਸੇ ਨੂੰ ਪਿਆਰ ਕਰਦੀ ਹੈ, ਉਹ ਦਿਲੋਂ ਪਿਆਰ ਕਰਦੀ।
ਹਾਂਜੀ। ਹਾਂਜੀ।
ਮਰਦ ਕੀ ਆ, ਔਰਤ ਨੂੰ ਜੱਫੀ ਪਾ ਕੇ ਦੂਜੀ ਜਿਹੜੀ ਚਲੀ ਜਾਂਦਾ ਉਹਨੂੰ ਦੇਖਦਾ।
ਹਾਂ,
ਇਹ ਮਰਦ ਦੇ ਅੰਦਰ ਮਤਲਬ ਕਮੀ ਹੈ।
ਹਾਂਜੀ।
ਇਸ ਕਰਕੇ ਜਿਹੜਾ ਇਮੋਸ਼ਨ ਹੈ, ਜੇ ਇੱਕ ਛੋਟੀ ਜਿਹੀ ਬੱਚੀ ਵੀ ਹੈ ਨਾ, ਇੱਕ ਖਿਡੌਣੇ ਨੂੰ ਵੀ ਪਕੜਦੀ ਹੈ ਆਪਣੇ ਹੱਥ 'ਚ, ਉਹ ਵੀ ਮਾਂ ਦੀ ਤਰ੍ਹਾਂ ਪਕੜਦੀ ਹੈ।
ਹਾਂਜੀ। ਹਾਂ।
ਉਹਦੇ 'ਚ ਮਮਤਾ ਆ, because ਇਹ ਜਿਹੜਾ ਹਾਰਟ ਚੱਕਰ ਆ, ਮਮਤਾ ਦੇ ਨਾਲ ਰਿਲੇਟਡ ਹੈ। ਮਦਰ ਇੱਥੇ ਮੂਨ ਹੈ ਇਹਦਾ ਮਾਲਕ।
ਹਾਂਜੀ।
ਅੱਛਾ, ਹੈਪਨ ਕੀ ਹੈ, ਜਦੋਂ ਇਹ ਚੱਕਰ ਜਿਹੜਾ ਐਕਟਿਵ ਹੁੰਦਾ, ਉਦੋਂ ਔਰਤ ਦੇ ਅੰਦਰ ਜਾਂ ਮਰਦ ਦੇ ਅੰਦਰ ਫਿਰ ਪ੍ਰੇਮ, ਸੱਚਾ ਪ੍ਰੇਮ ਜਾਗਦਾ।
ਹਾਂਜੀ। ਅੱਛਾ।
ਹੁਣ ਉਸ ਤੋਂ ਬਾਅਦ ਫਿਰ ਇਹ ਤਾਂ ਦੋ ਚੱਕਰ ਦੇਖੋ, ਜੇ ਬੰਦਾ ਪਾਵਰ ਇਕੱਠੀ ਕਰਦਾ ਤੇ ਔਰਤ ਅੱਗੇ ਫਿਰ ਕਹਿੰਦੀ ਆ, ਪਾਵਰ ਤੇਰੇ ਕੋਲ ਬਥੇਰਾ, ਵੀ ਕੀ ਤੈਨੂੰ ਤੇਰੇ ਅੰਦਰ ਉਹ ਹੈ ਕਿ ਪ੍ਰੇਮ, ਸੱਚ ਸੱਚਾ ਪ੍ਰੇਮ ਹੈ?
ਹਾਂਜੀ। ਹਾਂ। ਹਾਂਜੀ।
ਮਰਦ ਦੇ ਅੰਦਰ ਉਹ ਵੀ ਹੈ ਨਹੀਂ।
ਅੱਛਾ।
ਫਿਰ ਫਿਰ ਅਗਲਾ ਚੱਕਰ, ਉਹ ਗਲਾ, ਮਰਦ ਬੋਲਦਾ।
ਹਾਂਜੀ। ਹਾਂਜੀ।
ਔਰਤ ਥੋੜੀ ਬੋਲਦੀ ਹੈ, ਬ- ਪ- ਪ੍ਰਵਚਨ ਕਰਦੀ ਫਿਰਦੀ ਹੈ ਕਿ ਸੌ ਚੋਂ ਇੱਕ ਹੋਈਗੀ।
ਹਾਂਜੀ।
ਮਰਦ ਹਰ ਪਾਸੇ ਬੋਲਦਾ।
ਅੱਛਾ।
ਜਿਹੜੀ ਖੂਬਸੂਰਤ ਔਰਤ ਹੈ, ਉਹਨੂੰ ਪ੍ਰਵਚਨ ਕਰਨ ਦੀ ਲੋੜ ਕੀ ਹੈ? ਉਹਦੇ ਅੱਗੇ ਤਾਂ ਅੱਗੇ ਪਿੱਛੇ ਸਭ ਕਰਾਮਾਤਾਂ ਘੁੰਮਦੀਆਂ।
ਅੱਗੇ ਵੀ ਹਾਂਜੀ।
Then ਇਹ ਜਿਹੜਾ ਚੀਜ਼ ਹੈਗਾ ਆ, ਜਦੋਂ ਇਹ ਜਿਹੜਾ ਗਲਾ ਆ, ਬੰਦਾ ਜਿੰਨੇ ਵੀ ਵੱਡੇ ਵੱਡੇ ਲੀਡਰ ਆ, ਭਾਸ਼ਣ ਦਿੰਦੇ, ਇਹ ਕਰ ਦੇਂਗੇ, ਉਹ ਉਖਾੜ ਦੇਂਗੇ।
ਹਾਂਜੀ। ਅੱਛਾ ਹਾਂ।
Then ਅੱਗੇ ਫਿਰ ਆਉਂਦੇ ਆਹ ਚੱਕਰ, ਥਰਡ ਆਈ, ਤੀਸਰੀ ਅੱਖ।
ਹਾਂ। ਅੱਖ।
ਔਰਤ ਦੀ
ਹਾਂਜੀ।
ਨੈਚੁਰਲ ਐਕਟਿਵ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਇੰਟਿਊਸ਼ਨ ਪਾਵਰ ਹੈ। ਉਹ ਦੇਖ ਕੇ, ਸੁੰਘ ਕੇ ਦੱਸ ਦੇਗੀ ਕਿਹੜਾ ਪਰਫਿਊਮ ਕਿਹਦਾ ਲੱਗਿਆ ਹੈ।
ਹਾਂਜੀ ਹਾਂਜੀ।
ਉਹ ਤੁਹਾਨੂੰ ਤੁਸੀਂ ਅਹ, ਘਰ ਬੈਠੋਗੇ, ਫ੍ਰਿਜ ਖੋਲੋਗੇ ਤੇ ਔਰਤ ਨੂੰ ਪੁੱਛੋਗੇ ਟੈਲੀਫੋਨ ਤੇ, ਖਾਣਾ ਨਹੀਂ ਲੱਭ ਰਿਹਾ, ਉਹ ਕਹੇਗੀ ਉੱਪਰਲੇ ਖਾਨੇ ਦੇ ਵਿੱਚ ਪੀਲੇ ਡੱਬੇ ਦੇ ਵਿੱਚ ਗੋਭੀ ਦੀ ਸਬਜ਼ੀ ਪਈ ਹੈ, ਥੱਲੇ ਦੇ ਖਾਨੇ 'ਚ ਨੀਲੇ ਡੱਬੇ ਦੇ ਵਿੱਚ ਚਟਣੀ ਪਈ ਹੈ।
ਹਾਂ। ਹਾਂ।
ਉਹਨੂੰ ਇੰਨਾ ਪਤਾ।
ਹਾਂਜੀ ਹਾਂਜੀ ਹਾਂਜੀ।
ਔਰਤ ਇੱਕੋ ਹੀ ਟਾਈਮ ਕਿੰਨੇ ਕੰਮ ਕਰ ਸਕਦੀ ਹੈ।
ਹਾਂ।
ਉਹ ਕੜਛੀ ਵੀ ਘੁਮਾ ਸਕਦੀ ਹੈ, ਫੋਨ ਤੇ ਗੱਲ ਵੀ ਕਰ ਸਕਦੀ ਹੈ, ਉਧਰ ਨਿਆਣੇ ਨੂੰ ਵੀ ਦੇਖਦੀ ਆ। ਮਰਦ ਤਾਂ ਕਰ ਸਕਦਾ? ਮਰਦ ਇੱਕ ਕੰਮ ਇੱਕੋ ਹੀ ਟਾਈਮ।
ਮਰਦ ਇੱਕੋ ਟਾਈਮ।
ਔਰਤ ਸ਼ਕਤੀ ਉਹ ਮਲਟੀਪਲ ਕਰਦੀ।
ਅੱਛਾ।
ਸੋ ਇਸ ਕਰਕੇ ਔਰਤ ਨੂੰ ਕਿਸੇ ਭਗਤੀ ਦੀ ਜ਼ਰੂਰਤ ਨਹੀਂ।
ਅੱਛਾ।
ਉਹ it self powerful ਇੱਥੇ ਆਈ ਹੈ।
ਅੱਛਾ।
ਜਦੋਂ ਇਹ ਚੱਕਰ ਬੈਲੈਂਸ ਹੋ ਜਾਂਦੇ ਮਰਦ ਦੇ ਵੀ ਤੇ ਔਰਤ ਦੇ ਵੀ, ਜੇ ਇਕੱਲੇ ਹੀ ਔਰਤ ਦੇ ਸਾਰੇ ਚੱਕਰ ਐਕਟਿਵ ਹੈ, ਫਿਰ ਵੀ ਗਲਤ ਹੈ।
ਅੱਛਾ। ਹਾਂ। ਹਾਂਜੀ।
ਕਿ ਔਰਤ ਸਵਾਦਾਂ 'ਚ ਗੁਆਚੀ ਹੈ, ਔਰਤ ਮੋਹ 'ਚ ਹੀ ਗੁਆਚੀ, ਇਮੋਸ਼ਨਾਂ 'ਚ ਹੀ ਗੁਆਚੀ ਹੈ, ਉਹ ਆਪਣਿਆਂ ਦਾ ਹੀ ਸੋਚੀ ਜਾਂਦੀ ਹੈ, ਆਪਣਾ ਹੀ ਸੋਚੀ ਜਾਂਦੀ ਹੈ, ਜਾਂ ਉਹ ਉਹਦੇ ਕੋਲ ਇੰਨੀ ਪਾਵਰ ਆ ਗਈ, ਉਸ ਪਾਵਰ ਨੂੰ ਹਰ ਵਕਤ ਉਹ ਇੱਕ ਸੈਟਲਾਈਟ ਹੀ ਬਣ ਗਈ ਮਰਦ ਦੀ, ਉਹਦੇ ਪਰ ਹਰ ਵੇਲੇ ਨਿਗਾਹ ਰੱਖ ਰਹੀ ਹੈ।
ਹਾਂ। ਹਾਂ। ਅੱਛਾ।
ਇਹ ਵੀ ਗਲਤ ਗੱਲ ਹੋ ਗਈ।
ਹਾਂਜੀ। ਹਾਂ।
ਇਸੇ ਤਰ੍ਹਾਂ ਮਰਦ ਹੈ ਜੋ ਕਾਮ 'ਚ ਹੀ ਗੁਆਚਿਆ ਹੈ, ਉਹ ਵੀ ਗਲਤ ਹੈ।
ਹਾਂਜੀ।
ਜੇ ਉਹ ਪ੍ਰਾਪਰਟੀਆਂ ਇਕੱਠੀਆਂ ਕਰਨੀ, ਉਹਨੂੰ ਪਤਾ ਹੀ ਨਹੀਂ ਫਿਰ, ਉਹ ਵੀ ਗੱਲ ਗਲਤ ਹੈ।
ਹਾਂਜੀ।
ਉਹ ਫਿਰ ਜੇ ਇੱਥੇ ਬੋਲਣ 'ਚ ਹੁਣ ਲੀਡਰ ਹੀ ਬਣ ਗਿਆ, ਫਿਰ ਘਰ ਦੀ ਸੁੱਧ ਨਹੀਂ ਰਹੀ, ਉਹ ਵੀ।
ਹਾਂ।
ਇਹ ਬੈਲੈਂਸ ਜ਼ਰੂਰੀ ਹੈ।
ਹਾਂਜੀ।
ਜਿਨ੍ਹਾਂ ਇਨਸਾਨਾਂ ਦੇ ਵਿੱਚ ਇਹ ਚੱਕਰਾਂ ਦੇ ਕਾਮ ਤੇ ਕ੍ਰੋਧ ਦਾ, ਲੋਭ ਤੇ ਮੋਹ ਦਾ ਤੇ ਈਰਸ਼ਾ ਤੇ ਅਹੰਕਾਰ ਤੇ ਪ੍ਰੇਮ ਦਾ ਜਿਹੜਾ ਚੱਕਰ ਜਦੋਂ ਐਕਟਿਵ ਹੁੰਦਾ, ਉਸ ਛਣ, that is the time, ਫਿਰ ਬੰਦੇ 'ਚ ਪਹਿਲੀ ਵਾਰ ਆਨੰਦ ਆਉਣਾ ਸ਼ੁਰੂ ਹੁੰਦਾ।
ਕ੍ਰੋਧ। ਹਾਂਜੀ। ਅੱਛਾ। ਆਹਾ।
ਜਦੋਂ ਆਨੰਦ ਹੈ, ਇੱਕ ਖੁਸ਼ੀ ਦੀ ਓਪੋਜ਼ਿਟ ਗਮੀ ਹੈ।
ਹਾਂਜੀ। ਅੱਛਾ, ਹਾਂ।
ਆਨੰਦ ਦਾ ਕੁਝ ਓਪੋਜ਼ਿਟ ਨਹੀਂ, ਆਨੰਦ ਇੱਕ ਸੈਲਫ ਕ੍ਰੀਏਟ ਹੁੰਦਾ ਜਦੋਂ ਤੁਸੀਂ ਪ੍ਰਸੰਨ ਹੁੰਦੇ, ਆਨੰਦਿਤ ਹੁੰਦੇ।
ਨਹੀਂ, ਆਨੰਦ।
ਤੁਹਾਡੀ ਜੇਬ 'ਚ ਭਾਵੇਂ ਇੱਕ ਧੇਲਾ ਨਾ ਹੋਵੇ।
ਹਾਂਜੀ।
ਆਨੰਦ ਜਿਹੜਾ ਪੈਸਿਆਂ ਨਾਲ ਨਹੀਂ ਆਉਂਦਾ, ਆਨੰਦ ਦੁਨੀਆ ਦੀ ਕਿਸੇ ਪ੍ਰਾਪਰਟੀ ਨਾਲ ਨਹੀਂ ਆਉਂਦਾ, ਆਨੰਦ ਆਉਂਦਾ ਆ ਸਿਰਫ।
ਹਾਂ।
ਉਸ ਆਨੰਦ ਦੀ ਗੱਲ ਕਰਦੇ, ਉਹ ਜਦੋਂ ਚੱਕਰਾਂ ਦੇ ਬੈਲੈਂਸ ਹੁੰਦੇ ਆ, ਕਹਿੰਦੇ ਨਾ ਔਰਤ ਤੇ ਮਰਦ ਦੋ ਅਲੱਗ ਆਪੋਜ਼ਿਟ ਸ਼ਕਤੀਆਂ, ਜਦੋਂ ਇਹ ਮਿਲਦੀਆਂ ਪ੍ਰੋਪਰ, ਉਸ ਵਕਤ ਰਾਈਟ ਕੰਬੀਨੇਸ਼ਨ ਬਣਦੇ, ਇੱਕ ਖੱਬਾ ਹੱਥ ਇੱਕ ਸੱਜਾ ਹੱਥ ਜਦੋਂ ਆ ਮਿਲਦੇ ਆ, ਉਦੋਂ ਜਿਹੜਾ ਆ ਨਮਸਤੇ ਪੋਜ਼ ਬਣਦਾ, ਇਹ ਸ਼ਕਤੀਆਂ ਮਿਲਦੀਆਂ।
ਹਾਂਜੀ। ਹਾਂਜੀ। ਹਾਂ। ਹਾਂ।
ਇਸ ਕਰਕੇ ਜਿਹੜੇ ਕਾਮ ਕਰੋਧ ਦੇ ਚੱਕਰ ਚੱਕਰ ਨਹੀਂ ਹੈ, ਇਹ ਸਚਾਈਆਂ ਆ ਜਿਨ੍ਹਾਂ ਨੂੰ ਅਸੀਂ ਅੰਡਰਸਟੈਂਡ ਕਰਕੇ ਇਹਨਾਂ ਨੂੰ ਪਾਰ ਕਰਕੇ ਅੱਗੇ ਜਾਣਾ।
ਹਾਂ। ਜੀ ਜੀ।
ਜਦੋਂ ਇਹ ਪਾ ਲੈਂਦੇ ਆ ਤੇ ਫਿਰ ਸਾਡੀ ਜਿਹੜੀ ਥਰਡ ਆਈ ਮਰਦ ਦੀ ਵੀ ਖੁੱਲਦੀ, ਔਰਤ ਦੀ ਵੀ ਖੁੱਲਦੀ ਆ, ਤੇ ਉਹਨਾਂ ਨੂੰ ਸਮਝ ਆ ਜਾਂਦੀ ਆ, ਜ਼ਿੰਦਗੀ 'ਚ ਸਫਲਤਾ ਹੀ ਸਫਲਤਾ ਵਾ, ਸ਼ਾਂਤੀ ਸ਼ਾਂਤੀ।
ਸ਼ਾਂਤੀ, ਫਿਰ ਸ਼ਾਂਤੀ ਮਿਲਦੀ।
ਠੀਕ ਹੈ ਜੀ? ਫਿਰ ਸ਼ਾਂਤੀ ਨਹੀਂ, ਸ਼ਾਂਤੀ ਉੱਥੇ ਹੀ ਹੈ।
ਹਾਂਜੀ।
ਅਸੀਂ ਉਸ ਦੇ ਰਾਸਤੇ ਤੇ ਪੱਥਰ ਪਾਤੇ ਨਾ ਕਾਮ ਦੇ, ਕ੍ਰੋਧ ਦੇ, ਈਰਸ਼ਾ, ਦਵੇਸ਼, ਭਰ ਅਸੀਂ ਉਹਦੇ ਰਾਸਤੇ 'ਚ ਹੈ ਨਾ।
ਹਾਂ, ਕ੍ਰੋਧ ਦੇ। ਠੀਕ ਹੈ। ਹਾਂਜੀ।
ਸੋ ਜਦੋਂ ਤੁਸੀਂ ਉਸ ਰਾਸਤੇ ਨੂੰ ਅੰਡਰਸਟੈਂਡ ਕਰ ਲਿਆ, ਆਪਣੀਆਂ ਸ਼ਕਤੀਆਂ ਨੂੰ ਪ੍ਰੋਪਰ ਟਰਾਂਸਫਰ ਕਰ ਲਿਆ, ਫਿਰ ਤੁਹਾਡੇ ਉੱਪਰ ਇਹ ਮੇਰਾ ਹੁਣ ਕਿੱਦਾਂ ਟਰਾਂਸਫਰ, ਜਿਹੜਾ ਕਾਮ ਹੈਗਾ ਆ, ਉਹਨੂੰ ਪ੍ਰੇਮ 'ਚ ਟਰਾਂਸਫਰ ਕਰਨਾ।
ਹਾਂਜੀ। ਅੱਛਾ। ਹਾਂਜੀ। ਅੱਛਾ।
ਪ੍ਰੇਮ ਤਾਂ ਹਰ ਕਿਸੇ ਨਾਲ ਹੋ ਸਕਦਾ।
ਹਾਂਜੀ।
ਤੇ ਜਿਹੜਾ ਸਵਾਦ ਹੈ ਸਾਡੇ, ਉਹ ਅੰਦਰ ਦੇ ਸਵਾਦ ਹੈ, ਉਹਨਾਂ ਨੂੰ ਵੰਡਣ ਸ਼ੁਰੂ ਸਟਾਰਟ ਕਰੇ।
ਹਾਂ।
ਔਰਤ ਨੂੰ ਵੀ ਉਸ ਚੀਜ਼ ਨੂੰ ਸਮਝਣਾ ਪੈਣਾ ਆ ਕਿ ਮੇਰਾ ਮੇਰੀ ਇਹ ਐਨਰਜੀ ਨੂੰ ਮੈਂ ਕਿੱਦਾਂ ਟਰਾਂਸਫਰ ਕ੍ਰੀਏਸ਼ਨ ਚ ਕਰਾਂ, ਬਿਊਟੀਫੁਲ ਚੀਜ਼ਾਂ ਚ ਕਰਾਂ।
ਅੱਛਾ। ਹਾਂ।
ਫਿਰ ਅੱਗੇ ਹੈਗਾ ਆ ਜਿਹੜਾ ਲੋਭ ਹੈ, ਜਿਹੜਾ ਸਾਡਾ ਮਣੀਪੁਰ ਚੱਕਰ, ਇੱਥੇ ਫਿਰ ਵੰਡਣਾ ਪੈਣਾ।
ਹਾਂ। ਹਾਂ। ਠੀਕ।
You have to share.
ਠੀਕ।
ਜਦੋਂ ਸ਼ੇਅਰ ਕਰਦੇ ਆ ਤਾਂ ਹੀ ਕੁਝ ਰਾਸਤਾ, ਪਹਿਲੀ ਜਗ੍ਹਾ ਕਿ ਮਕਾਨ ਖਾਲੀ ਕਰੋਗੇ ਤਾਂ ਹੀ ਉੱਥੇ ਕੋਈ ਜਗ੍ਹਾ ਹੀ ਨਹੀਂ ਤਾਂ ਰੱਖੋਗੇ ਕੀ?
ਹਾਂਜੀ। ਰੱਖਾਂਗੇ ਕੀ?
ਠੀਕ ਹੈ ਨਾ? ਜਦੋਂ ਲੋਭ ਦਾ ਇੱਥੇ ਢੇਰ ਪਿਆ ਆ ਪਹਿਲਾਂ ਹੀ, ਤੇ ਉਹ ਤੁਹਾਨੂੰ ਦੁਨੀਆ ਭਰ ਦੀਆਂ ਬਿਮਾਰੀਆਂ, ਲੋਕਾਂ ਦੇ ਢਿੱਡ ਵੱਧ ਜਾਂਦੇ ਆ, ਉਹ ਫਿਰ ਪ੍ਰੋਬਲਮ ਹੈ।
ਹਾਂਜੀ। ਹਾਂਜੀ।
ਇਸ ਕਰਕੇ ਲੋਭ ਦਾ ਉਹਨੂੰ ਵੰਡਣਾ ਸ਼ੁਰੂ ਕਰਨਾ ਪੈਂਦਾ, ਫਿਰ ਉਹ ਘਟਣਾ ਸ਼ੁਰੂ ਹੁੰਦਾ।
ਠੀਕ।
ਫਿਰ ਹੈਗਾ ਸਾਡਾ ਹਿਰਦੇ ਚੱਕਰ। ਹਿਰਦੇ ਦੇ ਵਿੱਚ ਜਦੋਂ ਅਸੀਂ ਆਨੇ ਆ, ਸਾਡੇ ਅੰਦਰ ਈਰਸ਼ਾ ਤੇ ਦਵੇਸ਼ਾਂ ਭਰੀਆਂ ਪਈਆਂ, ਲੋਕਾਂ ਦੇ ਨਾਲ ਨਫ਼ਰਤ ਕਰਦੇ ਆ ਅਸੀਂ।
ਹਾਂਜੀ। ਅੱਛਾ।
ਉਹ ਹਿਰਦੇ ਨੂੰ ਜਦੋਂ ਜਗਾਉਣਾ ਆ, ਉਸ ਛਣ ਜਿਹੜੀ ਇੱਥੇ ਐਨਰਜੀ ਜਾਗਦੀ ਆ, ਫਿਰ ਇੱਕ ਸੱਚਾ ਪ੍ਰੇਮ ਯੂਨੀਵਰਸ ਲਈ ਜਾਗਦਾ।
ਹਾਂਜੀ। ਅੱਛਾ।
ਫਿਰ ਆ ਸਾਡਾ ਗਲਾ ਆ, ਇਹਦੇ ਨਾਲ ਅਸੀਂ ਹੁਣ ਸਰਸਵਤੀ ਕਹਿੰਦੇ ਇੱਥੇ ਬੈਠੀ ਆ, ਦੁਨੀਆ ਭਰ ਨੂੰ ਤੰਗ ਕਰ ਲਿਆ, ਇਹ ਵੀ ਇਹ ਵੀ ਹੈਗਾ।
ਹਾਂਜੀ। ਹਾਂ।
ਹੁਣ ਐਸੇ ਦੇ ਵਿੱਚ ਇਸ ਗਲੇ ਨੂੰ ਜ- ਜ- ਜਦੋਂ ਜਗਾ ਲਿਆ, ਇਹਦੇ ਅੰਦਰ ਫਿਰ ਸਰਸਵਤੀ ਵਾਸ ਹੋ ਕੇ ਜਦੋਂ ਬੋਲਦੀ ਆ, ਉਸ ਬੰਦਾ ਦਾ ਜ਼ਬਾਨ ਜਿਹੜੀ ਦੁਨੀਆ ਨੂੰ ਕੀਲ ਲੈਂਦੀ।
ਹਾਂ।
ਫਿਰ ਆ ਤੀਜੀ ਅੱਖ ਹੈ, ਇੱਥੇ ਰਿੱਧੀਆਂ ਸਿੱਧੀਆਂ ਬੈਠੀਆਂ। ਇਹ ਔਰਤ ਕੋਲ ਤਾਂ ਵੈਸੇ ਹੀ ਹੈ।
ਅੱਛਾ। ਹਾਂਜੀ।
ਉਹਦੇ ਕੋਲ ਕਿੰਨੀ ਸ਼ਕਤੀ ਹੈ, ਉਹ ਸੁੰਘਦੀ ਹੈ। ਔਰਤ ਨੂੰ ਰੰਗਾਂ ਦੀ, ਖੁ- ਖੁਸ਼ਬੂਆਂ ਦੀ, ਸਵਾਦਾਂ ਦੀ ਨੈਚੁਰਲ ਪਤਾ, ਬੰਦੇ ਨੂੰ ਤਾਂ ਪਤਾ ਹੀ ਨਹੀਂ, ਭੱਜਾ ਜਾਂਦਾ ਤਾਂ ਰੋਟੀ ਖਾਂਦਾ।
ਅੱਛਾ।
ਸੋ ਇਸ ਕਰਕੇ ਜਿਸ ਪਰਸਨ ਨੇ ਆਪਣੀ ਫਿਰ ਇਹ ਥਰਡ ਆਈ ਜਗਾ ਲਈ, ਉਸ ਦੇ ਲਈ ਫਿਰ ਦੁਨੀਆ ਦੇ ਖੁਸ਼ੀਆਂ ਦੇ ਖਜ਼ਾਨੇ ਖੁੱਲਦੇ ਆ।
ਹਾਂਜੀ। ਠੀਕ।
ਉਹ ਫਿਰ ਸ਼ਾਂਤੀ ਜਿਹਦੀ ਤੁਸੀਂ ਗੱਲ ਕਰਦੇ ਆ, ਫੇਰ ਹੈਪਨ ਹੁੰਦੀ ਹੈ, ਉਦਾਂ ਗੱਲੀਂ ਬਾਤੀਂ ਨਹੀਂ ਹੁੰਦੀ।
ਹਾਂਜੀ।
ਇਹਦੇ ਲਈ ਮਿਹਨਤ ਕਰਨਾ ਪੈਣਾ।
ਅੱਛਾ।
ਕਦੇ ਪਾਣੀ ਜਿਹੜਾ ਖੂਹ ਦਾ ਉੱਪਰ ਨੂੰ ਚੜਾਦਾ, ਫਿਰ ਮਿਹਨਤ ਲੱਗਦੀ ਹੈ।
ਹਾਂਜੀ ਹਾਂਜੀ।
ਉਹ ਮਿਹਨਤ ਜਿਹੜੀ ਹੈਗੀ ਹੈ, ਸਾਡੇ ਸਰੀਰ ਦੇ ਅੰਦਰ ਵੀ ਇਹ ਖੂਹ ਹੈ, ਮੂਲਾਧਾਰ ਚੱਕਰ ਤੱਕ ਇੱਥੋਂ ਸ਼ੁਰੂ ਹੁੰਦਾ, ਦਸਵਾਂ ਦਵਾਰ ਦੀਆਂ ਗੱਲਾਂ ਬਾਅਦ ਦੀਆਂ।
ਹਾਂ।
ਸੋ ਉਹ ਜਦੋਂ ਜਾਗਦਾ, ਉਦੋਂ ਸਾਡੇ ਅੰਦਰ ਪ੍ਰੇਮ, ਸ਼ਾਂਤੀ, ਸਭ ਕੁਝ, ਸਭ ਚੀਜ਼ਾਂ ਸਾਨੂੰ ਆਪਣੇ ਆਪ ਸਾਨੂੰ ਮਿਲ ਜਾਂਦੀਆਂ।
ਅੱਛਾ।
ਸ਼ਾਂਤੀ ਤਾਂ ਹੀ ਆਏਗੀ ਨਾ ਜਦੋਂ ਬਾਹਰ ਦੀ ਸ਼ਾਂਤੀ ਸਹੀ ਹੋਊਗੀ, ਬਾਹਰੋਂ ਅਸੀਂ ਖੁਸ਼ੀ ਹੋਵਾਂਗੇ।
ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਬਾਹਰ ਹੀ ਅਗਰ ਦੁੱਖ ਹੈ ਤਾਂ ਅੰਦਰ ਸ਼ਾਂਤੀ ਕਿੱਥੋਂ ਮਿਲੇਗੀ?
ਹਾਂ, ਕਿੱਥੋਂ ਮਿਲੇਗੀ?
ਸੋ ਸ਼ਾਂਤੀ ਪਾਣੀ ਹੈ, ਤਾਂ ਪਹਿਲਾਂ ਆਪਣੇ ਘਰ ਦੇ ਇਹ ਜਿਹੜਾ ਸਰੀਰ ਰੂਪੀ ਘਰ ਹੈ, ਇਹਦੇ 'ਚ ਸ਼ਾਂਤੀ ਲਿਆਉਣੀ।
ਹਾਂਜੀ।
ਠੀਕ ਹੈ ਸਰ ਜੀ?
ਫੇਰ ਸ਼ਾਂਤੀ ਮਿਲੇਗੀ। ਜੈ।
Thank you.